ਆ ਦਸਤਾਰਾਂ ਅੱਜ ਤੱਕ ਇਹਨਾਂ ਨੇ ਬਥੇਰੀਆਂ ਰੋਲੀਆਂ ਨੇ, 84 ਚ ਰੋਲੀਆਂ ਨੇ, ਚੁੰਨੀਆਂ ਜੇਲ੍ਹਾਂ 'ਚ ਰੋਲੀਆਂ ਨੇ, ਪੱਗਾਂ ਰੋਲੀਆਂ ਨੇ, ਪਰ ਫਿਰ ਵੀ ਜੇ ਆ ਪੱਗ ਸਾਡੇ ਸਿਰ ਤੇ ਹੈ, ਇਹ ਉਹਨਾਂ ਨਿੱਕੇ ਨਿੱਕੇ ਬੱਚਿਆਂ ਕਰਕੇ ਹੈ, ਉਹਨਾਂ ਭੈਣਾਂ ਕਰਕੇ ਹੈ, ਅੱਜ ਤੱਕ ਜੇ ਹੈ। ਗੁਰਮੁਖੋ, ਆ ਦਸਤਾਰ ਫਿਰ ਵੀ ਹੈ ਅੱਜ। ਇਹ ਖੂਨ ਪਾ ਗਏ ਉਹ ਆਪਣਾ, ਇਹ ਹੁਣ ਨੂੰ ਤੇ ਕਦੋਂ ਦਾ ਖਤਮ ਕਰ ਦਿੰਦੇ। ਕਹਿੰਦੇ ਮਸਕੀਨ ਜੀ ਨੂੰ ਇੱਕ ਬੰਦਾ ਮਿਲਿਆ, ਸੁਣਿਓ, ਨੋਟ ਕਰਿਓ। ਕਹਿੰਦੇ ਬੋਧੀ ਧਰਮ ਖਤਮ ਕਰਤਾ ਭਾਰਤ ਵਿੱਚੋਂ, ਬੋਧੀ ਕੱਢਤੇ, ਨਾਮ ਮਾਤਰ ਰਹਿ ਗਏ। ਕਹਿੰਦੇ ਸਿੱਖੋ ਤੁਸੀਂ ਵੀ ਬਾਹਰਲਿਆਂ ਦੇਸ਼ਾਂ 'ਚ ਹੀ ਦਿਸੋਗੇ, ਮਾੜੇ ਮੋਟੇ ਦਿਸਣੇ, ਹੁਣ ਤੁਸੀਂ ਵੀ ਨਹੀਂ ਭਾਰਤ ਵਿੱਚ, ਭਾਰਤ ਵਿੱਚ ਤੁਸੀਂ ਵੀ ਨਹੀਂ ਦਿਸਣੇ, ਖਤਮ ਕਰ ਦੇਣੇ ਨੇ ਹੌਲੀ ਹੌਲੀ। ਬੋਧੀ ਖਤਮ ਕਰਤੇ, ਇੱਥੋਂ ਖਤਮ ਹੋ ਗਏ ਬੋਧੀ, ਕੱਢਤੇ ਭਾਰਤ ਵਿੱਚੋਂ। ਬੋਧੀਆਂ ਦਾ ਬਹੁਤ ਬੋਲਬਾਲਾ ਹੋ ਗਿਆ, ਬੁੱਧ ਧਰਮ ਖਤਮ ਹੋ ਗਿਆ। ਉਸ ਵੇਲੇ ਫਿਰ ਜਵਾਬ ਸੁਣੋ, ਕਹਿੰਦੇ ਓਏ ਬੋਧੀਆਂ ਕੋਲ ਨਾ ਕੱਲੀ ਵਿਚਾਰ ਸੀ, ਸਿੱਖਾਂ ਕੋਲ ਗੁਰੂ ਨਾਨਕ ਦੀ ਦਿੱਤੀ ਵਿਚਾਰ ਹੈ। ਇਹ Sikh ਤੂੰ ਧਰਮ ਤੁਸੀਂ ਖਤਮ ਨਹੀਂ ਕਰ ਸਕਦੇ, ਕਿਉਂਕਿ ਗੁਰੂ ਗੋਬਿੰਦ ਸਿੰਘ ਦੀ ਦਿੱਤੀ ਤਲਵਾਰ ਵੀ ਹੈ।
ਸਤਿ ਸ੍ਰੀ Akal.
ਇਹ ਨਹੀਂ ਹੋ ਸਕਦਾ ਤੁਸੀਂ ਖਤਮ ਕਰ ਦਿਓਗੇ। ਗੁਰੂ ਨਾਨਕ ਦੀ ਸਾਡੇ ਕੋਲ ਵਿਚਾਰ ਹੈ ਤੇ ਉਸ ਵਿਚਾਰ ਦੀ ਰੱਖਿਆ ਕਰਨ ਵਾਸਤੇ ਸਾਡੇ ਕੋਲ ਕਲਗੀਧਰ ਦੀ ਦਿੱਤੀ ਤਲਵਾਰ ਵੀ ਹੈ। ਇਹ ਭੁੱਲ ਜਾਓ ਤੁਸੀਂ ਖਤਮ ਕਰ ਦਿਓਗੇ ਸਾਨੂੰ, ਭੁੱਲ ਜਾਓ, ਇਹ ਖਤਮ ਨਹੀਂ। ਇਹ ਉਹ ਜੜ੍ਹਾਂ ਸੀ ਸਾਡੀਆਂ, ਉਹ SIngh ਜਿਹੜੇ ਸ਼ਹੀਦ ਹੋਏ ਆ।